ਮੈਂ ਨਾਮ ਮੈਂ ਤੁਹਾਡੀ ਮੈਂ ਨਾਮ ਹਰਦੀਪ ਸਿੰਘ ਯਾਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤਿਕ ਸਾਂਝ ਕਾਰਦੀਆਂ ਲੋਧਿਆ ਕੰਡਰੀ ਦਫ਼ਤਰ ਸੇ ਦਫ਼ਤਰੇ ਬਾਤ ਅਰਨਾ ਲਗਾਇਆ ਹੋਇਆ ਇਸ ਨੂੰ ਵਿਆਮ ਦੀ ਕੀਮਤ ਅਸੀਂ ਇਸ ਸਬੰਧਰ ਜਿਹੜੇ ਸਾਡੇ ਆਪਣੇ ਇੱਥੇ ਮੌਜੂਦਾ ਆਪਣੇ ਰੇਂਜ ਅਫਸਰ ਨੇ ਉਹਨਾਂ ਨੂੰ ਅਸੀਂ 1 ਮਹੀਨੇ ਤੋਂ ਪਹਿਲਾਂ ਉਹਨਾਂ ਨੂੰ ਮਿਲੇ ਆ ਆ ਕੇ ਦੱਸਿਆ ਵਾ ਤੇ ਜਿਹੜੀ ਛੜਕਾ ਆਪਣੇ ਰੋਪੜ ਤੋਂ ਲੈ ਕੇ ਆ ਰਹੀ ਹੈ ਆਪਣੇ ਲੁਧਿਆਣੇ ਨੂੰ ਜਾ ਰਹੀ ਹੈ ਨਹਿਰ ਦੇ ਨਾਲ ਉਹਦੇ ਨਾਲ ਜਿਹੜੀਆਂ ਝਾੜੀਆਂ ਨੇ ਕੰਡੇਦਾਰ ਤੇ ਦਰਾਖਤ ਨੇ ਉਹਨਾਂ ਨੇ 5-5 ਫੁੱਟ ਛੜਕ ਰੁਕੀ ਹੋਈ ਆ ਜਿਹਦੇ ਨਾਲ ਰੋਜ਼ ਦਿਨ ਦਿਨੇ ਰਾਤ ਨੂੰ ਵੇਲੇ-ਕਵੇਲੇ ਹਾਦਸੇ ਹੁੰਦੇ ਨੇ ਤੇ ਲੋਕਾਂ ਦੀ ਕੀਮਤੀ ਜਾਨਾਂ ਜਾਂਦੀਆਂ ਨੇ ਦੋ ਐਕਸੀਡੈਂਟ ਮੇਰੇ ਸਾਹਮਣੇ ਹੋਏ ਨੇ ਕਿਉਂਕਿ ਯਾਰ ਵੱਡੀ ਵਾਹਨ ਆਉਂਦਾ ਅਗਲਾ ਸਾਈਡ ਲੈਂਦਾ ਕਿਉਂਕਿ ਛੜਕ ਰੁਕੀ ਹੋਈ ਆ ਗੱਬੇ ਚਲੇ ਜਾਂਦਾ ਫੇਟ ਮਾਰ ਕੇ ਚਲੇ ਜਾਂਦੇ ਨੇ ਤੇ ਇਹਨਾਂ ਨੇ ਸਾਡੀ ਕਿਸੇ ਗੱਲ ਕਰਨੀ ਬਿਲਕੁਲ ਧਿਆਨ ਨਹੀਂ ਦਿੱਤਾ ਤੇ ਦੂਸਰਾ ਜਿਹੜਾ ਮੁੱਦਾ ਵਾ ਆਪਣੇ ਪੌਟਪੋਲ ਦੇ ਉੱਤੇ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਤੇ ਜਿਹੜੇ ਪਿਛਲਾ ਮੌਜੂਦਾ ਸੀਗੇ ਰੇਂਜਰ ਅਫਸਰ ਉਹਨਾਂ ਦੀ 19 ਤੋਂ ਲੈ ਕੇ ਉਹ ਆਪਣੇ 24 ਤੱਕ 8ਵੇਂ ਮਹੀਨੇ ਤੱਕ ਰਹੇ ਨੇ ਉਹਨਾਂ ਨੇ ਕਬਜ਼ਾ ਕਰਾਇਆ ਤੇ ਹੁਣ ਇਹਨਾਂ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਸਿਰਫ ਇਹ ਗੱਲ ਕਹਿ ਕੇ ਪਰਦਾ ਆਪਣਾ ਪੱਲਾ ਝਾੜਦਾ ਵੀ ਅਸੀਂ ਕੇਸ ਲਾਇਆ ਆ ਅੱਜ ਅਸੀਂ ਆ ਸੜਕ ਤੇ ਬਹਿ ਗਏ ਆ ਸਾਡੇ ਤੇ ਕੇਸ ਕਰ ਦਿਓ ਅਸੀਂ ਕਬਜ਼ਾ ਨਹੀਂ ਛੱਡਣਾ ਹੈਗਾ ਇਹ ਏਕੜੀ ਲੋਕ ਸਰਕਾਰੀ ਜਮੀਨਾਂ ਦੇ ਉੱਤੇ ਕਰਜਾ ਕਰਨ ਲੱਗੇ ਫੇਤਾ ਜੀ ਹਰ ਕੋਈ ਆਊਗਾ ਸੜਕਾਂ ਦੇ ਉੱਤੇ ਮਕਾਨ ਪਾ ਕੇ ਬਹਿ ਜਾਣਗੇ ਕੇਸ ਕਰ ਲੋ ਚਾਹੇ 10 ਸਾਲ ਲੱਗਿਆ ਰਹੇ 15 ਸਾਲ ਲੱਗਿਆ ਰਹੇ ਜਿਹੜੇ ਅਧਿਕਾਰੀਆਂ ਨੇ ਕੰਮ ਕੀਤਾ ਜਿਹੜੇ ਪਿਛਲਾ 19 ਤੋਂ ਲੈ ਕੇ ਜਿਹੜੇ 24 ਤੱਕ ਰਹੇ ਨੇ ਮੌਜੂਦ ਉਹਨਾਂ ਦੇ ਮੌਜੂਦਗੀ ਦੇ ਵਿੱਚ ਹੋਇਆ ਅਸੀਂ ਉਹਨਾਂ ਅਧਿਕਾਰੀਆਂ ਨੂੰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜੇ ਮੌਜੂਦਾ ਨੇ ਇਹਨਾਂ ਨੇ ਵੀ ਮਿਲੀ ਭਾਗਤ ਦੇ ਨਾਲ ਉੱਠ ਜਾ ਕੇ ਬੈੰਦੇ ਰਹੇ ਤੇ ਜਿਹੜਾ ਆਹ ਅਸੀਂ ਆਪਣੇ ਰੋਡ ਦੇ ਨਾਲ ਦੱਸਿਆ ਇਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਉਹਨਾਂ ਚਾਰ ਅਸੀਂ ਇੱਥੇ ਹੀ ਬੈਠਾਂਗੇ ਸਾਡੇ ਤੇ ਵੀ ਪਰਚਾ ਕਰ ਦੋ ਤੇ ਇੱਕ ਕੇਸ ਲਾ ਦਿਓ ਅਸੀਂ ਸੜਕ ਨਹੀਂ ਛੱਡਣੀ ਜੀ ਬਹੁਤ ਕਿਸੇ ਚੀਜ਼ ਦਾ ਕਬਜ਼ਾ ਕੀਤਾ ਕਿਹੜਾ ਨੇ ਕੀਤਾ ਪਾਸ ਜਿਹੜੀ ਜੰਗਲਾਤ ਭਾਗ ਦੀ ਜ਼ਮੀਨ ਆ ਉਹਦੇ ਕਬਜ਼ਾ ਕਰਿਆ ਹੋਇਆ ਜਿਹੜੇ ਆਪਣੇ ਜਿਹੜਾ ਠੇਕਾ ਵਾ ਜਿਹੜੇ ਆ ਸ਼ਰਾਬ ਦੇ ਠੇਕੇਦਾਰ ਨੇ ਉੱਥੇ ਘਟੋ ਘਾਟ ਦੇ ਕੇ ਇੱਕੜ ਦੇ ਵਿੱਚ ਪੱਕੇ ਮਕਾਨ ਪਾ ਕੇ ਉਹਨਾਂ ਨੇ ਪੂਰੀ ਜਾਗੀਰਮੇਂ ਦੇ ਉੱਤੇ ਕਬਜ਼ਾ ਕਰ ਲਿਆ ਵਾ ਪਰ ਇਹਨਾਂ ਦਾ ਕੋਈ ਧਿਆਨ ਨਹੀਂ ਜੇ ਆਮ ਗਰੀਬ ਆਦਮੀ ਉਤੋਂ ਇੱਕ ਲੱਕੜ ਲੈ ਲੈਂਦਾ ਕੋਈ ਲੱਕੜ ਚੱਕ ਲੈਂਦਾ ਉਹਦੇ ਪਰਚਾ ਹੁੰਦਾ ਕਾਰਵਾਈ ਹੁੰਦੀ ਆ ਇਹਨਾਂ ਦੀ ਮੇਲੀ ਭੁਗਤਣਾ ਹੋਇਆ ਇਹਨਾਂ ਨੇ ਆਪ ਤਰ੍ਹਾਂ ਦੀ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਨਹੀਂ ਜਿਵੇਂ ਜਿਹੜਾ ਬਤਾਂਗੇ ਅਸੀਂ ਮੈਂ ਤੁਹਾਡੇ ਜੀ ਮਨਪ੍ਰੀਤ ਸਿੰਘ ਕਲਾਲ ਜ਼ਿਲ੍ਹਾ ਜਰਨਲ ਸਿਕੰਦਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜੀ ਜੰਗਲਾਤ ਅਫਸਰੇ ਬਾਹਰ ਕਰਨਾ ਲੱਗਿਆ ਕੀ ਮਾਮਲਾ ਅਸੀਂ ਪਿਛਲੇ 1.5 2 ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਇੱਕ ਤਾਂ ਜੋ ਸੜਕ ਦੇ ਆਲੇ ਦੁਆਲੇ ਇਹਨਾਂ ਦੀਆਂ ਝਾੜੀਆਂ ਨੇ 5-5 ਫੁੱਟ ਸੜਕ ਤੇ ਆ ਚੁੱਕੀਆਂ ਨੇ ਧੁੰਦ ਦੇ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੋ ਚੁੱਕੇ ਨੇ ਗੜੀ ਪੁਲ ਤੋਂ ਲੈ ਕੇ ਬ ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ ਨੇ ਇਹਨਾਂ ਨੂੰ ਮਿਲ ਕੇ ਇਹਨਾਂ ਨੂੰ ਸਾਰਾ ਕੁਝ ਕਹਿ ਕੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਇਹ ਜਲਦੀ ਤੋਂ ਜਲਦੀ ਇਹਨਾਂ ਨੂੰ ਸਾਫ਼ ਕਰਵਾਵਾਂਗੇ ਲੇਕਿਨ ਅੱਜ ਫੇਰ ਅਸੀਂ ਪਿਛਲੇ 4 ਦਿਨ ਪਹਿਲਾਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਨਹੀਂ ਕਰਾਉਂਦੇ ਤਾਂ ਅਸੀਂ ਪ੍ਰੋਟੈਸਟ ਕਰਾਂਗੇ ਤੇ ਅੱਜ ਇਹ ਸਾਨੂੰ ਕਹਿੰਦੇ ਨੇ ਵੀ ਇਹ ਸਾਡੇ ਧਿਆਨ ਦੇ ਅੰਦਰ ਨਹੀਂ ਹੈਗਾ ਇਹ ਪੀਡਬਲਯੂਡੀ ਦੇ ਅੰਦਰ ਹੈ ਸੋ ਇਸ ਦੇ ਰੋਸ ਵਜੋਂ ਅਸੀਂ ਅੱਜ ਸੜਕ ਤੇ ਬੈਠੇ। ਮੈਂ ਇਹ ਗੱਲ ਕਹਿਣਾ ਚਾਹੁੰਦੇ ਪਹਿਲਾਂ ਵੀ ਬਾਤ ਪਾਉਂਦੇ ਰਹੇ ਕਿ ਜਿਵੇਂ ਸ਼ਿਵਾਜ ਦਵਾਉਂਦੇ ਰਹੋ ਜੋ ਬਣ ਰਏ ਜ ਆਫਸਰ ਨੇ ਸ਼ਮਿੰਦਰ ਸਿੰਘ ਇਹਨਾਂ ਦੀ ਬੋਲਬਾਣੀ ਬੜੀ ਗਲਤ ਹੈ। ਬੜਾ ਐਟੀਟਿਊਡ ਹੈ ਕਿਸੇ ਦੀ ਗੱਲ ਧਿਆਨ ਨਾਲ ਨਹੀਂ ਸੁਣਦੇ। ਹੁਣ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਮਜਬੂਰੀ ਵਸ ਸੜਕ ਤੇ ਬੈਠਣਾ ਪੈਣਾ। ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਅਸੀਂ ਇਹਨਾਂ ਨੂੰ 4 ਦਿਨ ਪਹਿਲਾਂ ਅਲਟੀਮੇਟਮ ਦੇ ਕੇ ਗਿਆ ਸੀ ਲੇਕਿਨ ਅੱਜ ਇਹ ਮੌਕੇ ਤੇ ਮੌਜੂਦ ਨਹੀਂ ਹੈਗੇ। ਹੁਣ ਇਹ ਬਹਾਨਾ ਲਾ ਰਹੇ ਨੇ ਵੀ ਅਸੀਂ ਮੀਟਿੰਗ ਤੇ ਆ। ਕਰਨਾ ਕਰੋ ਤਾਂ ਚੱਲੇਗਾ। ਜ ਜੋ ਠੇਕਾ ਹੈ ਸ਼ਰਾਬ ਦਾ ਜੋ ਨਜਾਇਜ਼ ਕਬਜ਼ਾ ਹੋਇਆ ਹੈ ਇਹਨਾਂ ਦੀ ਇਹਨਾਂ ਦੇ ਧਿਆਨ ਦੇ ਵਿੱਚ ਆ ਸਾਰਾ ਕੁਝ ਜਿੰਨਾ ਚਿਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿੰਨਾ ਚਿਰ ਰਸ਼ਮਿੰਦਰ ਸਿੰਘ ਜੀ ਇੱਥੇ ਨਹੀਂ ਆਉਂਦੇ ਉਹਨਾਂ ਚਿਰ ਅਸੀਂ ਇਹ ਧਰਨਾ ਪੱਕਾ ਜਾਰੀ ਰੱਖਾਂਗੇ